ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਵਡਭਾਗੀ ਆਇਆ ਜੀ, ਮਨਾਇਆ ਸੰਗਤਾਂ ਤੇਰੀਆਂ ਨੇ। ਦਿਨ ਵਡਭਾਗੀ ਆਇਆ ਜੀ, ਮਨਾਇਆ ਸੰਗਤਾਂ ਤੇਰੀਆਂ ਨੇ। ਸੰਗਤਾਂ ਤੇਰੀਆਂ, ਸੰਗਤਾਂ ਤੇਰੀਆਂ। ਅੱਜ ਦਿਨ ਵਡਭਾਗੀ ਆਇਆ ਜੀ, ਮਨਾਇਆ ਸੰਗਤਾਂ ਤੇਰੀਆਂ ਨੇ। ਸੰਗਤਾਂ ਘਰ ਗੁਰੂ ਗੋਬਿੰਦ ਆਏ, ਸੰਗਤਾਂ ਘਰ ਗੁਰੂ ਗੋਬਿੰਦ ਆਏ। ਪੰਜ ਪਿਆਰੇ ਨਾਲ ਲਿਆਏ, ਪੰਜ ਪਿਆਰੇ ਨਾਲ ਲਿਆਏ। ਮਾਤਾ ਗੁਜਰੀ ਦੇਵੇ ਵਧਾਈਆਂ, ਅੱਜ ਘਰ ਭਗਤਾਂ ਦੇ ਦਿਨ ਵਡਭਾਗੀ ਆਇਆ ਜੀ, ਮਨਾਇਆ ਸੰਗਤਾਂ ਤੇਰੀਆਂ ਨੇ। ਦਿਨ ਵਡਭਾਗੀ ਆਇਆ ਜੀ, ਮਨਾਇਆ ਸੰਗਤਾਂ ਤੇਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।